ਉਹਨਾਂ ਨੇ ਤਾਂ ਆਪਦੀ ਸਹੀ ਗੱਲ ਕਰੀ ਹੋਈ, ਉਹ ਕਹਿੰਦੇ ਸਾਡੇ ਡਾਕਟਰ ਵਧਣੇ ਚਾਹੀਦੇ ਆ, ਡਾਕਟਰ ਵੱਧ ਹੋਣੇ ਚਾਹੀਦੇ ਆ ਜੀ। ਜੇ
ਕਿੰਨੀ ਕੁ ਮੁਸ਼ਕਿਲ ਆ ਰਹੀ ਹੈ ਤੁਸੀਂ ਆਏ ਹੋ ਫਿਰ ਵਾਪਸ ਜਾਓਗੇ?
ਮੁਸ਼ਕਲਾਂ ਤਾਂ ਇਸ ਕਰਕੇ ਆ, ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਜੀ। ਮੁਸ਼ਕਲਾਂ ਹੁਣ ਮੈਂ ਸਿਕਿਉਰਿਟੀ, ਰਾਤ ਦੀ ਸਿਕਿਉਰਿਟੀ ਕਰਕੇ ਆਇਆ ਜੀ, ਪ੍ਰਾਈਵੇਟ ਸਿਕਿਉਰਿਟੀ ਕਰ ਰਿਹਾ ਮੈਂ, ਰਾਤ ਦੀ ਸਿਕਿਉਰਿਟੀ ਕਰਕੇ ਹੁਣ ਆਇਆ। ਹਜੇ ਮੈਂ ਸੁੱਤਾ ਨਹੀਂ ਤੇ ਹੁਣ ਮੈਂ ਘਰੇ ਜਾਊਂਗਾ ਜੀ। ਘਰੇ ਜਾ ਕੇ ਤੇ ਮੈਂ ਜਾੜ ਘਟਾਉਣੀ ਸੀ, ਮੈਨੂੰ ਜਾੜ ਦਾ ਦਰਦ ਹੁੰਦਾ ਗਾ ਤੇ ਹੁਣ ਮੈਨੂੰ ਪ੍ਰਾਈਵੇਟ ਜਾਂ ਕੋਈ ਹੋਰ ਇੱਥੇ ਪਤਾ ਨਹੀਂ ਵੀ ਕਿੰਨੇ ਦਿਨ ਹੜਤਾਲ ਰਹੂਗੀ।
ਅਸੀਂ ਪਿਛਲੇ ਕੁਝ ਮਹੀਨਿਆਂ ਤੋਂ ਸਰਕਾਰ ਕੋਲੇ ਆਪਣੀਆਂ ਮੰਗਾਂ ਲੈ ਕੇ ਜਾ ਰਹੇ ਸੀ। ਇਹਨਾਂ ਮੰਗਾਂ ਦੇ ਵਿੱਚ ਉਹ ਮੰਗਾਂ ਨੇ ਜਿਨ੍ਹਾਂ ਨਾਲ ਸਰਕਾਰੀ ਹਸਪਤਾਲਾਂ ਨੂੰ ਬਚਾਇਆ ਜਾ ਸਕਦਾ ਹੈ, ਜਿਹਦੇ ਵਿੱਚ ਖਾਸ ਕਰਕੇ ਸਰਕਾਰੀ ਡਾਕਟਰਾਂ ਦੀ ਭਰਤੀ ਬਹੁਤ ਵੱਡੀ ਮੰਗ ਸੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਲਗਭਗ 2020 ਤੋਂ ਇੱਕ ਵੀ ਭਰਤੀ ਨਹੀਂ ਹੋਈ ਤੇ ਡਾਕਟਰ ਲਗਾਤਾਰ ਨੌਕਰੀਆਂ ਛੱਡ ਕੇ ਜਾ ਰਹੇ ਨੇ। ਦੂਜੀ ਮੰਗ ਇਹ ਸੀ ਕਿ ਉਹਨਾਂ ਕਾਰਨਾਂ ਨੂੰ ਦੁਰਸਤ ਕੀਤਾ ਜਾਵੇ ਜਿਨ੍ਹਾਂ ਕਰਕੇ ਡਾਕਟਰ ਨੌਕਰੀਆਂ ਛੱਡ ਰਹੇ ਨੇ, ਜਿਹਦਾ ਕਾਰਨ ਵੀ ਪਹਿਲੇ ਕਾਰਨ ਨਾਲ ਜੁੜਿਆ ਹੋਇਆ ਵੀ ਡਾਕਟਰਾਂ ਦੀ ਘੱਟ ਭਰਤੀ ਹੋਣ ਕਰਕੇ ਉਹਨਾਂ ਤੋਂ ਬੇਲੋੜੇ ਗੈਰ ਡਾਕਟਰੀ ਕੰਮ ਲਏ ਜਾ ਰਹੇ ਨੇ, ਜਿਸ ਕਰਕੇ ਉਹ ਖੱਜਲ ਖਵਾਰ ਹੋ ਕੇ ਚਲੇ ਜਾਂਦੇ ਨੇ। ਤੀਸਰੀ ਗੱਲ ਇਹ ਸੀ ਕਿ ਜਿਵੇਂ ਕਿ ਆਮ ਪਬਲਿਕ ਨੂੰ ਲੱਗਦਾ ਹੈ ਕਿ ਡਾਕਟਰ ਆਪਣੀ ਕੁਰਸੀ ਤੇ ਨਹੀਂ ਹੈ ਤੇ ਉਹ ਖਨੀ ਸੰਜੀਦਾ ਨਹੀਂ ਹੈ ਆਪਣੀ ਡਿਊਟੀ ਨੂੰ ਲੈ ਕੇ, ਪਰ ਗੱਲ ਇਹ ਨਹੀਂ ਹੁੰਦੀ। ਗੱਲ ਹੁੰਦੀ ਹੈ ਕਿ ਡਾਕਟਰ ਨੂੰ ਬਾਕੀ ਕੰਮਾਂ ਦੇ ਵਿੱਚ ਇੰਨੇ ਚ ਉਲਝਾਇਆ ਗਿਆ ਹੈ ਕਿ ਉਹਨੂੰ ਆਪਣੀ ਜਿਹੜੀ ਮੇਨ ਡਿਊਟੀ ਹੈ ਡਾਕਟਰੀ, ਉਹ ਕਰਨ ਦਾ ਸਮੇਂ ਨਹੀਂ ਮਿਲਦਾ। ਉਹਨੂੰ ਪਰਚਿਆਂ, ਪੋਸਟਮਾਰਟਮਾਂ, ਮੈਡੀਕੋ ਲੀਗਲ, ਕੋਰਟ ਐਵੀਡੈਂਸਸ, ਕੋਈ ਵੀਆਈਪੀ ਡਿਊਟੀਆਂ, ਕੈਂਪ, ਪੜਤਾਲਾਂ, ਬਹੁਤ ਕੁਛ ਅਜਿਹਾ ਹੈਗਾ ਜਿਹੜਾ ਡਾਕਟਰੀ ਨਾਲ ਸਿੱਧੇ ਤੌਰ ਤੇ ਜੁੜਿਆ ਨਹੀਂ ਹੋਇਆ, ਪਰ ਉਹ ਕਰਵਾਇਆ ਜਾਂਦਾ ਹੈਗਾ। ਤੀਸਰੀ ਜਿਹੜੀ ਮੰਗ ਸੀਗੀ ਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਜਿਹਦੇ ਵਿੱਚ ਲੜਾਈ ਝਗੜੇ ਆਮ ਗੱਲ ਹੋ ਗਈ, ਕਿਉਂਕਿ ਮਰੀਜ਼ ਪਿੰਡਾਂ ਦੇ ਹਸਪਤਾਲਾਂ 'ਚ ਸਹੂਲਤ ਨਾ ਮਿਲਣ ਕਰਕੇ ਖੱਜਲ ਹੋ ਕੇ ਸ਼ਹਿਰੀ ਹਸਪਤਾਲ 'ਚ ਆਉਂਦਾ ਹੈ, ਜਿੱਥੇ ਉਹਦੇ ਟਕਰਾਅ ਦੇ ਹਾਲਾਤ ਵੱਧ ਜਾਂਦੇ ਨੇ। ਤਾਂ ਇਹਨਾਂ ਟਕਰਾਅ ਦੇ ਹਾਲਾਤਾਂ ਦੇ ਵਿੱਚੋਂ ਜਿਹੜੇ ਸਾਡੇ ਸਿਹਤ ਕਰਮੀ ਆ, ਉਹਨਾਂ ਤੇ ਹਿੰਸਾ ਦੀਆਂ ਘਟਨਾਵਾਂ ਹੁੰਦੀਆਂ ਨੇ। ਹੈਰਾਨੀ ਹੋਊਗੀ ਤੁਹਾਨੂੰ ਇਹ ਜਾਣ ਕੇ ਕਿ ਕਲਕੱਤੇ ਦੀ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਕੁੱਲ 16 ਇਨਸੀਡੈਂਟਸ ਹੋ ਚੁੱਕੇ ਆ। ਤੁਹਾਡੇ ਧਿਆਨ 'ਚ ਹੋਣਾ ਹੈ ਕਿ ਪਰਸੋਂ ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਦੋ ਪਾਰਟੀਆਂ ਦੀ ਲੜਾਈ ਹੋਈ, ਜਿੱਥੇ ਕਿ ਜਿਹੜਾ ਸਿਹਤ ਕਰਮੀਆਂ ਨੇ ਭੱਜ ਕੇ ਆਪਣੀ ਜਾਨ ਬਚਾਈ। ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਪਾਬੰਦੀ ਲਾਉਣ ਵਾਸਤੇ ਸਰਕਾਰ ਨੂੰ ਪੁਖਤਾ ਪ੍ਰਬੰਧ ਸੁਰੱਖਿਆ ਵਾਸਤੇ ਅਸੀਂ ਮੰਗ ਕੀਤੀ ਸੀਗੀ। ਹਾਲਾਂਕਿ ਇਹ ਸਾਨੂੰ ਇਹਨਾਂ ਗੱਲਾਂ ਦਾ ਭਰੋਸਾ ਵੀ ਦਵਾਇਆ ਗਿਆ ਪਹਿਲਾਂ ਵੀ ਕਿ ਇਹ ਹੋ ਜਾਣਗੇ, ਪਰ ਇਹਨਾਂ ਦੇ ਨਾ ਹੋਣ ਦੀ ਸੂਰਤ ਕਰਕੇ ਹੀ ਸਾਨੂੰ ਇਹ ਹੜਤਾਲ ਕਰਨੀ ਪਈ। ਪਹਿਲੇ ਫੇਜ਼ ਦੇ ਵਿੱਚ ਅਸੀਂ ਲੋਕਾਂ ਦੀ ਤਕਲੀਫ ਨੂੰ ਮੱਦੇਨਜ਼ਰ ਰੱਖਦੇ ਹੋਏ 8 ਵਜੇ ਤੋਂ ਲੈ ਕੇ 11 ਵਜੇ ਤੱਕ ਓਪੀਡੀ ਬੰਦ ਕੀਤੀ ਸੀ। ਉਸ ਤੋਂ ਬਾਅਦ ਅਸੀਂ ਓਪੀਡੀ ਸੇਵਾਵਾਂ ਸ਼ੁਰੂ ਕੀਤੀਆਂ ਸੀ। ਕੱਲ ਕੈਬਨਿਟ ਸਬ ਕਮੇਟੀ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬਾਨ ਵੀ ਆਏ ਸੀਗੇ ਤੇ ਉਹਨਾਂ ਨਾਲ ਜਿਹੜੀ ਸਹਿਮਤੀ ਬਣੀ ਸੀ, ਉਹਨਾਂ ਨੇ ਸਾਡੀਆਂ ਸਾਰੀਆਂ ਮੰਗਾਂ ਨੂੰ ਜਾਇਜ਼ ਮੰਨਦੇ ਹੋਏ ਸਹਿਮਤੀ ਪ੍ਰਗਟਾਈ ਸੀ ਤੇ ਇਹਨਾਂ ਨੂੰ ਇਨ ਬਿਨ ਮੰਨਣ ਦੀ ਉਹਨਾਂ ਨੇ ਸਹਿਮਤੀ ਵੀ ਦਿੱਤੀ ਸੀ, ਜਿਹਦੇ ਵਿੱਚ ਮੈਡੀਕਲ ਅਫਸਰਾਂ ਦੀਆਂ ਅਸਾਮੀਆਂ ਦੀ ਭਰਤੀ ਵੀ ਉਹਨਾਂ ਨੇ ਕਹੀ ਹੈ। ਸੁਰੱਖਿਆ ਦੇ ਬਾਰੇ ਉਹਨਾਂ ਦਾ ਕੋਈ ਪ੍ਰੋਗਰਾਮ ਬਣ ਰਿਹਾ ਹੈ, ਬਜਟ ਰਿਲੀਜ਼ ਹੋ ਗਿਆ ਇਹ ਹੈ, ਉਹਨਾਂ ਨੇ ਦਾਅਵਾ ਕੀਤਾ ਹੈ। ਨਾਲ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀਆਂ ਡਾਕਟਰਾਂ ਦੀਆਂ ਤਰੱਕੀਆਂ ਰੋਕੀਆਂ ਗਈਆਂ 2021 ਦੇ ਵਿੱਚ, ਉਹਨਾਂ ਨੂੰ ਬਹਾਲ ਕੀਤਾ ਜਾਊਗਾ ਬਿਲਕੁਲ ਉਸੇ ਰੂਪ ਦੇ ਵਿੱਚ ਜਿਵੇਂ ਉਹ ਚੱਲ ਰਹੀਆਂ ਸੀ। ਤਾਂ ਇਹਨਾਂ ਸਾਰਿਆਂ ਦੇ ਬਾਵਜੂਦ ਉਹਨਾਂ ਨੇ ਸਾਨੂੰ ਇੱਕ ਭਰੋਸਾ ਦਿੱਤਾ ਕਿ ਸ਼ਾਮ ਤੱਕ ਤੁਹਾਡੇ ਕੋਲ ਲਿਖਤ ਰੂਪ ਵਿੱਚ ਕੁਛ ਨਾ ਕੁਛ ਆ ਜਾਊਗਾ, ਪਰ ਸ਼ਾਮ ਨੂੰ 5 ਵਜੇ ਤੱਕ ਸਾਡੇ ਕੋਲੇ ਕੋਈ ਵੀ ਲਿਖਤੀ ਕਾਗਜ਼ ਨਹੀਂ ਸੀ ਆਇਆ, ਜਿਸ ਕਰਕੇ ਮਜਬੂਰਨ ਸਾਨੂੰ ਜਿਹੜਾ ਸਾਡੀ ਹੜਤਾਲ ਦਾ ਦੂਜਾ ਫੇਜ਼ ਹੈ, ਜਿਹਦੇ ਵਿੱਚ ਅਸੀਂ ਮੁਕੰਮਲ ਓਪੀਡੀ ਬੰਦ ਕਰਨੀ ਹੈ 3 ਦਿਨਾਂ ਵਾਸਤੇ, ਅੱਜ, ਕੱਲ੍ਹ ਤੇ ਪਰਸੋਂ, ਸਾਨੂੰ ਉਸ ਫੇਜ਼ ਦੇ ਵਿੱਚ ਆਪਣੀ ਹੜਤਾਲ ਨੂੰ ਸ਼ਿਫਟ ਕਰਨਾ ਪਿਆ।